ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੁਧਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ। ਵੀਰ ਨੇ ਦੋ ਵੈੜਾਂ ਸੇਲ ਕਰਨੀਆਂ, ਦੋਵੇਂ ਬਹੁਤ ਹੀ ਚੰਗੀਆਂ ਟੌਪ ਦੀਆਂ ਵੈੜਾਂ। ਇੱਕ ਮੂੰਹ ਤੋਂ ਖੀਰੀ ਆ ਤੇ ਇੱਕ ਦੋ ਦੰਦ ਵੈੜ ਆ, ਇੱਕ ਗੱਭਣ ਆ ਤੇ ਇੱਕ ਤੋਕੜ ਆ ਜੀ। ਬਹੁਤ ਹੀ ਚੰਗੀਆਂ ਵੈੜਾਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਦੋਵਾਂ ਵੈੜਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ ਭਾਈ, ਤੁਸੀਂ ਸੁਣਾਓ?
ਠੀਕ ਹੈ। ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਵੀਰੇ ਦੋ ਆ ਅੱਜ।
ਦੋ ਵੈੜਾਂ ਜੀ।
ਹਾਂਜੀ।
ਇੱਕ ਤੋਕੜ,
ਇੱਕ ਤੋਕੜ ਤੇ ਇੱਕ ਗੱਬਣ।
ਇੱਕ ਗੱਬਣ। ਤੋਕੜ ਗੱਬਣ?
ਨਹੀਂ, ਇੱਕ ਤੋਕੜ ਤੇ ਇੱਕ ਕੱਲੀ ਗੱਬਣ।
ਠੀਕ ਆ, ਸਹੀ ਆ।
ਹਾਂ।
ਤੇ ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਵੀਰ ਨਾਮ ਮੇਰਾ ਗਿਆਨ ਸਿੰਘ, ਪਿੰਡ ਸੁਧਾਰਾ ਦੇ ਪਤਾ, ਤਹਿਸੀਲ ਬਾਬਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ ਵੀਰ ਜੀ।
9876284269।
ਠੀਕ ਆ।
ਹਾਂਜੀ।
ਤੇ ਵਪਾਰ ਹੀ ਕਰਦੇ ਹਾਂ ਨਾ ਆਪਾਂ?
ਹਾਂਜੀ।
ਛੱਡਿਆ ਥੋੜਾ ਜਿਹਾ, ਹੁਣ ਫੇਰ ਸ਼ੁਰੂ ਕਰਤਾ।
ਝੋਨੇ ਝਾਨੇ ਰਹੇ ਨਾ ਲਾਉਣ।
ਠੀਕ ਹੈ, ਠੀਕ ਹੈ।
ਹੁਣ ਫੇਰ ਲਿਆਂਦੀਆਂ ਦੋ ਵੈੜਾਂ।
ਠੀਕ ਹੈ, ਕਰੀਏ ਸ਼ੁਰੂਆਤ।
ਹਾਂਜੀ।
ਆਹ ਵੇਖੋ ਜੀ, ਚੈੱਕ ਕਰੋ ਵੈੜ ਦਾ ਰੰਗ ਤੇ ਥਣ ਦਿਖਾਈਏ ਤੁਹਾਨੂੰ। ਇਹ ਤੋਕੜ ਆ।
ਤੋਕੜ ਦੇ ਤੋਕੜ ਨਹੀਂ, ਮਹੀਨਾ ਕੁ ਸੂਈ ਨੂੰ ਹੋਇਆ ਵਾ।
ਅੱਛਾ, ਠੀਕ ਆ।
ਆਪਾਂ ਨੂੰ ਤੋਕੜ ਹੀ ਕਹਿਣਾ ਚਲੋ।
ਬੱਚਾ ਨਹੀਂ ਗਾ ਇਹਦਾ?
ਬੱਚਾ ਨਹੀਂ।
ਆਹ ਵੇਖੋ ਇਹ ਥਣ ਥਣ ਤੇ ਮੂੰਹ ਤੋਂ ਦੋ ਦੰਦ, ਸੂਆ ਪਹਿਲਾ।
ਮੂੰਹ ਵੀਰੇ ਦੋ ਦੰਦ ਆ ਵੈੜ ਅਜੇ। ਸੂਆ ਪਹਿਲਾ।
ਠੀਕ ਆ। ਗਾਂ ਬਣੀ ਕਿ ਨਹੀਂ?
ਨਹੀਂ, ਸੂਈ ਨੂੰ ਮਹੀਨਾ ਆਇਆ ਇਹਦਾ।
ਠੀਕ ਆ।
ਹਾਂ।
ਬੱਚਾ ਤੁਹਾਡੇ ਕੋਲ ਆ ਕੇ ਮਰਿਆ?
ਨਹੀਂ, ਪਿੱਛੇ ਮਰਿਆ ਵੀਰੇ।
ਠੀਕ ਹੈ ਜੀ। ਤੇ ਤੋਰੀਏ ਇਹਨੂੰ।
ਹੋ ਸਕਦਾ।
ਆਹ ਵੇਖੋ ਜੀ, ਤੋਰ ਕੇ ਦਿਖਾਈਏ, ਫੇਰ ਬਾਕੀ ਪੁੱਛਦੇ ਆ ਦੁੱਧ ਕਿੰਨਾ ਇਹਦੇ ਕੋਲ। ਚੈੱਕ ਕਰੋ, ਅਜੇ ਤੇ ਇਹਨੇ ਜਵਾਨ ਹੋਣਾ ਵਾ, ਛੋਟੀ ਜੀ ਬੱਚੀ ਅੱਜ, ਬਹੁਤ ਵੱਡੀ ਬਣੂਗੀ ਜੀ।
ਬਹੁਤ ਤਗੜੀ ਤਗੜੀ ਵੈੜ ਬਣਨੀ ਬਹੁਤ।
ਆਹ ਵੇਖੋ, ਕੁਆਲਿਟੀ ਚੈੱਕ ਕਰੋ,
ਸਿੰਗਾ ਵੇਖੋ ਕਿਤੇ ਮੂੰਹ ਦਾ,
ਫੇਸ ਕੁਆਲਿਟੀ ਚੈੱਕ ਕਰੋ ਜੀ।
ਮਾੜੇ ਮਾੜੇ ਸਿੰਗ ਜਿਹੇ ਹੈਗੇ ਜੇ।
ਠੀਕ ਆ।
ਹਾਂ,
ਥਣ ਬੜਾ ਸੋਹਣਾ ਲੱਗਾ ਜੀ ਇਹਨੂੰ। ਆ ਵੇਖੋ, ਚਾਰੇ ਥਣ ਇੱਕੋ ਜਿਹੇ ਆ।
ਇਹਨਾਂ ਕਿਆ ਹੀ ਬਾਤਾਂ ਨੇ।
ਆਹ ਵੇਖੋ ਜੀ, ਥਣ ਵੇਖ ਲਓ ਇੱਕ ਵਾਰ ਲਾਗੇ ਤੋਂ। ਭਾਜੀ ਰੱਸੀ ਪਾ ਕੇ ਚਾਹੁੰਦੇ ਜੀ?
ਆਪਣੀ ਮਰਜ਼ੀ ਪਾਉਣੀ ਪਾ ਜੇ, ਨਹੀਂ ਕੋਈ ਗੱਲ ਨਹੀਂ, ਸੀਲ ਠੰਡੀ ਕੋਈ ਗੱਲ ਨਹੀਂ।
ਠੀਕ ਆ। ਦੁੱਧ ਕਿੰਨਾ ਇਸ ਟਾਈਮ ਤੇ ਇਹਦੇ ਕੋਲ?
ਵੀਰੇ ਜਿਹੜਾ ਲੀਟਰ ਮਾਰ ਕੇ ਮੈਂ ਨਹੀਂ ਲੈਣਾ ਨਾ, 7 ਲੀਟਰ ਪੂਰਾ।
ਹਾਂਜੀ, ਠੀਕ ਆ।
ਹਾਂ,
ਤੇ ਕਿੰਨਾ ਮੁੱਲ ਕਰਨਾ ਜੀ ਇਹਦਾ?
ਮੁੱਲ ਵੀਰੇ ਜੇ ਦੋ ਚਾਰ ਦਿਨ ਸਾਂਭ ਲਈ ਦੁੱਧ 10 ਲੀਟਰ ਕਰ ਜੂਗੀ।
ਠੀਕ ਆ।
ਤੇ ਘਰ ਨੂੰ ਜਿੰਨਾ ਮਰਜ਼ੀ ਕਰੀਏ, ਦੇ ਦਾਂਗੇ 23,000 ਰੁਪਏ ਦੀ।
ਉਹ ਚ ਛੋੜ ਹੋ ਜੂਗੀ?
ਛੋੜ ਹੀ ਗੱਲੀ ਹੋਣੀ ਬਸ, ਰੇਟ ਫਿਕਸ ਹੀ ਹੋਣੇ ਆਪਣੇ।
ਠੀਕ ਠੀਕ ਹੈ ਜੀ, ਠੀਕ ਹੈ। ਦੂਜੇ ਨੰਬਰ ਵਾਲੀ ਦਿਖਾਈਏ ਜਰਸੀ ਗੱਬਣ।
ਦੁੱਧ ਇਹਨੇ 10-12 ਲੀਟਰ ਹੀ ਕਰ ਜਾਣਾ ਵੀਰੇ ਜੀ।
ਠੀਕ ਆ।
ਥੋੜੇ ਉਦਾਂ ਕਾ ਚਿਚੜ ਨਹੀਂ ਮਰੇ, ਵੇਖੋ ਆਹ ਚਿਚੜ ਕਿੰਨਾ ਪਏ ਇੱਧਰ।
ਹਾਂਜੀ, ਚਿੱਚੜ ਵੀ ਕਾਫੀ ਪਏ ਆ, ਸਾਂਭੀ ਸੁੰਭੀ ਘੱਟ ਆ ਕਿਸੇ ਨੇ ਆ।
ਆਵੇ ਸਾਹਮਣੇ ਘੱਟ ਹੈ।
ਮੈਨੂੰ ਲੱਗਦਾ ਵੀਰ ਨੇ ਵਾਹਵਾ ਦਿਨਾਂ ਬਾਅਦ ਹੀ ਨਵਾਈ ਆ।
ਮੇਰੇ ਕੋਲ ਗਾਈ ਕੱਲ ਦੀ ਹੈ ਇਹਦੇ।
ਠੀਕ ਆ, ਸਹੀ।
ਮੈਂ ਕੱਲ ਆਇਆ ਦਿਨ ਆਈ ਆ।
ਤੇ ਆਹ ਜਰਸੀ ਭਾਜੀ?
ਇਹ ਵੀਰੇ ਸੂਣ ਵਾਲੀ ਹੈ।
ਠੀਕ ਹੈ, ਪਹਿਲਾਂ ਇਹਦਾ ਫੇਸ ਕੁਆਲਿਟੀ ਚੈੱਕ ਕਰੋ ਜੀ।
ਪੂਰੀ ਪਿਓਰ ਆ ਤੇ।
ਐ ਪਿਓਰ ਆ। ਤੇ ਭਾਜੀ ਖੀਰੀ ਮੂੰਹ ਤੋਂ?
ਇਹ ਖੀਰੀ ਮੰਨ ਲਓ, ਦੋਂਦੀ ਮੰਨ ਲਓ, ਇੱਕ ਦੰਦ ਪੂਰਾ ਹੋ ਗਿਆ ਤੇ ਇੱਕ ਨਿਕਲ ਲਿਆ ਜੇ।
ਆਹ ਵੇਖੋ, ਥਣ ਵੇਖੋ ਕਿੱਡਾ ਸੋਹਣਾ ਲੱਗਾ ਜੀ ਇਹਨੂੰ। ਕੁਆਲਿਟੀ ਚੈੱਕ ਕਰੋ, ਜਰਸੀ ਬਹੁਤ ਹੀ ਸੋਹਣੀ ਆ। ਆਹ ਵੇਖੋ, ਹਵਾਨਾ ਚੈੱਕ ਕਰੋ ਜੀ ਇਹਦਾ। ਠੀਕ ਆ।
ਹਾਂਜੀ,
ਕਿੰਨਾ ਟਾਈਮ ਲੈ ਜੂ ਭਾਜੀ?
ਇਹ ਵੀਰੇ ਨੇ ਇਹ ਰੱਬ ਤੇਰਾ ਭਲਾ ਕਰੇ, ਹੁਣੇ ਤਰੀਕ ਨੂੰ 28 ਦਿਨ ਪੂਰੇ ਹੋਣੇ ਇਹਦੇ।
ਅੱਛਾ, 28 ਤਰੀਕ ਨੂੰ ਦਿਨ ਪੂਰੇ ਹੁੰਦੇ, ਐਸੇ ਮਹੀਨੇ ਦੀ 28 ਨੂੰ।
28 ਜੁਲਾਈ ਨੂੰ ਇੱਥੇ।
ਵੱਧ ਵੀ ਖੜ ਸਕਦੀ ਆ 5-7 ਦਿਨ।
ਬਾਕੀ ਚਲੋ ਇੱਕ ਦੋ ਦਿਨ ਵਾਧੂ ਤੇ ਲੈ ਜਾਓ, ਵੱਖਰੀ ਗੱਲ ਆ, ਪਰ ਬਾਕੀ ਜਿਹੜਾ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਇਹਦੇ 28 ਤਰੀਕ ਨੂੰ ਦਿਨ ਪੂਰੇ ਹੁੰਦੇ।
ਹਾਂਜੀ, ਠੀਕ ਆ, ਠੀਕ ਆ, ਸਹੀ ਆ।
ਹਾਂ, ਬਾਕੀ ਬਹੁਤੀ ਵੱਡੀ ਨਹੀਂ ਗੀ, ਮਧਰੀ ਆ, ਮਤਲਬ ਵੀ ਹੈ ਕੋਈ ਐਡੀ ਮਹਾ ਢਾਈਆਂ ਕੁ ਸਾਲਾਂ ਦੀ, 2.5 2.75 ਸਾਲ ਦੀ ਆ, ਅਜੇ ਦੋਂਦੀ ਵੀ ਹੋਣ ਡਈ ਆ।
ਬਾਕੀ ਇਹ ਆ ਕਿ ਅਜੇ ਤੇ ਬੱਚੀ ਆ ਇਹ, ਬੱਚੀ ਅਜੇ ਬੱਚੀ ਆ। ਇਹ ਆ ਕਿ ਗਾਂਹ ਵੀ ਵਾਧੇ ਦੀ ਆ।
ਹਾਂ, ਕੋਈ ਮੇਰਾ ਵੀਰ ਆਵੇ
ਥਣ ਵੇਖੋ ਜੀ, ਵਿਰਲ ਕਿੰਨੀ ਆ ਥਣਾਂ ਦੇ ਵਿੱਚ। ਆਹ ਵੇਖੋ, ਚੈੱਕ ਕਰੋ ਜੀ।
ਤੇ ਜੇ ਹਿਸਾਬ ਨਾਲ ਕੱਦ ਬੁੱਤ ਆ, ਇਹ ਹਿਸਾਬ ਨਾਲ ਟੋਕਰਾ ਪੱਠੇ ਖਾਣੇ ਆ ਤੇ ਦੁੱਧ ਜ਼ਿਆਦਾ ਨਹੀਂ ਇਹਨੇ, ਨਾਰਮਲ ਸੇਵਾ ਤੇ 10 ਤੋਂ 12 ਲੀਟਰ ਦੁੱਧ ਵਧੀਆ ਦੇਈ ਜਾਣਾ ਇਹਨੇ।
ਹਾਂਜੀ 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 ਹਾਂਜੀ
ਕੋਈ ਇਹ ਨਹੀਂਗਾ ਵੀ ਬਿਲਕੁਲ ਘੱਟ ਹੈ, ਮਧਰੇ ਕੱਦ ਦੀ, ਕੋਈ ਬਹੁਤੀ ਵੱਡੀ ਨਹੀਂ, ਕੋਈ ਮੇਰਾ ਵੀਰ ਨਾ ਆਖੇ ਬਹੁਤ ਵੱਡੀ ਤਗੜੀ ਆ।
ਜੀ।
ਮੈਂ ਕਿਹਾ ਇਹ ਢਾਈਆਂ ਤਿੰਨ ਸਾਲਾਂ ਦਾ ਬੱਚਾ ਹੀ ਆ ਜੀ।
ਹਾਂਜੀ, ਬੱਚੀ ਆ ਜੇ ਕੇ।
ਹਾਂ, ਤੇ
ਠੀਕ ਆ। ਤੇ ਦੁੱਧ ਚਵਾਈ ਜਾਊ 10-12 ਲੀਟਰ।
ਭਾਜੀ ਸੇਵਾ ਚਾਹੀਦੀ, ਜਿੰਨਾ ਮਰਜ਼ੀ ਚੋਲੋ ਇਹਨਾਂ ਕੋਲ।
ਠੀਕ ਹੈ ਜੀ। ਤੋਰੀਏ ਵੀਰ ਜੀ ਇਹਨੂੰ ਖੋਲ ਕੇ।
ਹਾਂਜੀ,
ਆਹ ਵੇਖੋ ਜੀ, ਚੈੱਕ ਕਰੋ, ਵੈੜ ਆ, ਖੀਰੀ ਮੰਨ ਲੇ ਵੀਰ ਕਹਿੰਦਾ, ਕੋਈ ਦੋਂਦੀ ਮੰਨ ਲੇ। ਇੱਕ ਦੰਦ ਟੁੱਟਾ ਵਾ ਤੇ ਦੂਜਾ ਥੋੜਾ ਜਿਹਾ ਬਰਾਬਰ ਹੋਣ ਹੀ ਵਾਲਾ। ਚੈੱਕ ਕਰੋ ਜੀ, ਕੁਆਲਿਟੀ ਚੈੱਕ ਕਰੋ।
ਇੱਕ ਦੰਦ ਪੂਰਾ ਹੋ ਗਿਆ, ਦੂਜਾ ਹੋਣ ਡਿਆ ਪੂਰਾ।
ਬਾਕੀ ਜਿਹੜੇ ਵੀਰ ਸ਼ੌਕੀਨ ਆ, ਸ਼ੌਕੀਨ ਵੀਰ ਜਿਹੜੇ ਰੱਖਦੇ ਆ ਜਰਸੀਆਂ, ਉਹਨਾਂ ਨੂੰ ਪਤਾ ਇਹਨਾਂ ਬਾਰੇ ਵੀ ਇਹਨਾਂ ਦਾ ਦੁੱਧ ਵੀ ਮੱਝਾਂ ਵਰਗਾ ਹੁੰਦਾ ਵਾ। ਘੁਮਾ ਦੇ ਵੀਰ, ਗੇੜਾ ਕਢਾ ਇੱਕ ਅੱਧਾ ਹੋਰ। ਆਹ ਵੇਖੋ, ਆ ਜਾ। ਕੱਦ ਕਾਠ ਤੁਸੀਂ ਆਪ ਚੈੱਕ ਕਰ ਲਓ ਜੀ।
ਫੇਸ ਵੇਖੋ ਕਿਤੇ ਕਿਹੜਾ ਹੋਣਾ ਇਹਦਾ।
ਫੇਸ ਕੁਆਲਿਟੀ ਬਹੁਤ ਹੀ ਸੋਹਣੀ ਆ, ਸੁਨੱਖੀ ਆ ਪੂਰੀ। ਇਹ ਆ ਵੀ ਕਿੱਲੇ ਤੇ ਬੱਝੀ ਹੋਊਗੀ ਤੇ ਫੱਬੂਗੀ ਜੀ। ਆਹ ਵੇਖੋ, ਬੰਦੇ ਵੀਰ।
ਬਾਕੀ ਵੀਰੇ ਪੈਣੀ ਤੂੜੀ ਦੇ ਜਾਏ ਪੱਠੇ ਹੋਣੇ ਆ ਜੀ।
ਠੀਕ ਆ।
28 ਤਰੀਕ ਨੂੰ ਦਿਨ ਪੂਰੇ ਹੋਣੇ ਆ ਨਾ?
28 ਤਰੀਕ ਨੂੰ।
ਬਾਕੀ ਕਈ ਵਾਰ 5-7 ਦਿਨ ਉੱਤੇ ਵੀ ਲੈ ਜਾਂਦਾ ਪਹੂ।
ਬਿਲਕੁਲ ਬਿਲਕੁਲ ਭਾਈ।
ਇਹ ਪਤਾ ਨਹੀਂ ਲੱਗਦਾ ਕਿ ਯਾਰਾਂ 10-10, 15-15 ਦਿਨ ਉੱਪਰ ਵੀ ਲੈ ਜਾਂਦੀਆਂ ਵਾ।
ਬਿਲਕੁਲ।
ਬਾਕੀ ਜਿਹੜੇ ਵੀਰ ਰੱਖਦੇ ਉਹਨਾਂ ਨੂੰ ਸਮਝ ਆ ਇਹਨਾਂ ਚੀਜ਼ਾਂ ਦੀ। ਤੇ ਵੀਰ ਜੀ, ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰੇ ਜਾਇਜ਼ ਹੀ ਆ।
ਕਿੰਨਾ ਕੁ?
ਮੁੱਲ ਵੀਰੇ ਜਿੰਨਾ ਮਰਜ਼ੀ ਕਰੀ ਜਾਓ, ਹਾਂ ਨਾ 35,000 ਦੇ ਦਾਂਗੇ ਵੀਰੇ।
ਛੋੜ ਕਿੰਨੀ ਕਰਨੀ ਹੈ?
ਥੋੜੀ ਬਹੁਤੀ ਹੋਊਗੀ, ਜ਼ਿਆਦਾ ਨਹੀਂ ਹੋਣੀ ਵੀਰੇ।
ਠੀਕ ਆ।
ਹਾਂ।
ਜਿਹੜੇ ਵੀਰ ਨੂੰ ਪਸੰਦ ਹੋਵੇ ਫੋਨ ਕਰੇ ਹਨਾ।
ਬਿਲਕੁਲ ਜੀ, ਬਿਲਕੁਲ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਚੜ੍ਹਦੀ ਕਲਾ ਵੀਰੇ, ਕੋਈ ਆਵੇ ਆਪਣਾ ਪਸੰਦ ਕਰਕੇ ਖੜੇ ਉੱਥੇ।
ਠੀਕ ਆ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ, ਵੀਰ ਨੇ ਮੁੱਲ ਬਿਲਕੁਲ ਜਾਇਜ਼ ਕੀਤਾ ਵਾ।
ਬਾਕੀ ਚੱਡਾ ਭਾਈ ਪੂਰਾ ਭਰਨਾ, ਜਿੱਡੀ ਗਾ ਓਡਾ ਇਹਨੇ ਚੱਡਾ ਹੀ ਕਰਨਾ ਵਾ।
ਅਜੇ ਤਿਆਰ ਹੋਊਗੀ, ਅਜੇ ਦਿਨ ਹੈਗੇ ਆ, ਤਿਆਰ ਹੋਊਗੀ।
ਦੇਖੋ।
ਢਿੱਲਾਂ ਢੁੱਲਾਂ ਕਾਫੀ ਆ।
ਬਹੁਤ ਬਹੁਤ।
ਹਾਂਜੀ, ਆਹ ਵੇਖੋ, ਬਹੁਤ ਹੀ ਸੋਹਣੀ ਆ। ਠੀਕ ਹੈ ਜੀ, ਆਹੀ ਦੋ ਪਸ਼ੂ ਸੇਲ ਕਰਨੇ, ਜਿਨ੍ਹਾਂ ਵਿੱਚੋਂ ਇੱਕ ਗੱਬਣ ਤੇ ਇੱਕ ਤੋਕੜ ਆ ਜੀ। ਆ ਕੇ ਆਪਣੀ ਤਸੱਲੀ ਕਰਕੇ ਫੇਰ ਲੈ ਕੇ ਜਾਇਓ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।